ਅਸੀਂ ਸੋਚਦੇ ਹਾਂ ਕਿ ਹਲੇ ਤੇ ਉਮਰ ਕੋਈ ਵੱਡੀ ਨਹੀਂ ਸੀ, ਬਹੁਤੀ ਉਮਰ ਨਹੀਂ ਸੀ। ਕਿਸੇ ਦਾ ਪੁੱਤ, ਸਾਰੀ ਅਰਦਾਸਾਂ ਕਰਦੇ ਹੁੰਦੇ ਆ, ਕਿਸੇ ਦਾ ਪੁੱਤ ਬੇਵਜ੍ਹਾ ਐਦਾਂ ਮੌਤ ਨਾ ਮਰੇ, ਐਦਾਂ ਨਾ ਹੋਵੇ ਕਿਸੇ ਨਾਲ, ਦੁੱਖ ਲੱਗਦਾ ਹੈ। ਬੰਦਾ ਆਪਣੀ ਉਮਰ ਭੋਗ ਕੇ ਜਾਵੇ, ਸਮਾਂ ਹੋ ਆ ਜਾਂਦਾ ਇੱਕ ਤੇ ਹੁੰਦਾ ਬਜ਼ੁਰਗ ਨੇ, ਠੀਕ ਹੈ ਜੀ, ਬੰਦਾ ਥੋੜੇ ਟਾਈਮ ਬਾਅਦ ਹੌਸਲਾ, ਪਰ ਇੱਥੇ ਵੀ ਸਾਨੂੰ ਭਾਣਾ ਮੰਨਣਾ ਪੈਣਾ। ਗੁਰਬਾਣੀ ਦਾ ਇੱਕ ਬਚਨ ਹੈ ਕਬੀਰ ਸਾਹਿਬ ਜੀ ਹੁਣਾਂ ਦਾ, ਬਾਪ ਦਿਲਾਸਾ ਮੇਰੋ ਕੀਨਾ, ਬਾਪ ਦਿਲਾਸਾ ਮੇਰੋ ਕੀਨਾ, ਸੇਜ ਸੁਖਾਲੀ ਮੁਖ ਅੰਮ੍ਰਿਤ ਦੀਨਾ। ਗੁਰੂ ਮੇਰਾ ਬਾਪ ਹੈ, ਉਹ ਅਕਾਲ ਪੁਰਖ ਮੇਰਾ ਪਿਓ ਹੈ, ਜਿਹੜਾ ਮੈਨੂੰ ਹੌਸਲਾ ਬਖਸ਼ਦਾ ਹੈ, ਜਿਹੜਾ ਮੈਨੂੰ ਦਿਲਾਸੇ ਦਿੰਦਾ ਹੈ। ਉਹ ਆਖਦਾ ਕੋਈ ਨਹੀਂ, ਘਬਰਾ ਨਾ, ਚੜ੍ਹਦੀ ਕਲਾ ਚ ਰਹਿ। ਮੈਨੂੰ ਚੜ੍ਹਦੀ ਕਲਾ ਚ ਰਹਿਣਾ ਮੇਰਾ ਪਿਓ ਸਿਖਾਉਂਦਾ। ਮੇਰਾ ਬਾਪ ਕੌਣ ਹੈ? ਅਕਾਲ ਪੁਰਖ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਮੇਰੀ ਮਾਂ ਹੈ, ਮੈਨੂੰ ਦਿਲਾਸਾ ਦਿੰਦੀ ਹੈ। ਬਾਪ ਦਿਲਾਸਾ ਮੇਰੋ ਕੀਨਾ, ਸੇਜ ਸੁਖਾਲੀ ਮੁਖ ਅੰਮ੍ਰਿਤ ਦੀਨਾ। ਠੀਕ ਆ ਵੀ ਹਾਂ ਤਾਂ ਹਾਂ, ਮੈਂ ਹੌਸਲੇ ਦੀ ਗੱਲ ਕਰ ਰਿਹਾ। ਮੈਂ ਬੇਨਤੀ ਕਰਾਂਗਾ ਪਰਿਵਾਰ ਨੂੰ, ਬੱਚਿਆਂ ਨੂੰ। ਵੀਰ ਮਨਜੀਤ ਸਿੰਘ ਦਾ ਸੁਪੁੱਤਰ ਹੈ, ਬੜਾ ਸਿਆਣਾ ਬੱਚਾ ਹੈ ਅੰਮ੍ਰਿਤਪਾਲ ਸਿੰਘ, ਧੀ ਹੈ ਗੁਰਵਿੰਦਰ ਕੌਰ, ਖੁਸ਼ੀ ਜਿਹਨੂੰ ਕਹਿੰਦੇ ਨੇ। ਇਹ ਹੌਸਲੇ ਇਹ ਹੌਸਲੇ ਜਿਹੜੇ ਨੇ ਹਮੇਸ਼ਾ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਕਦੇ ਜੀਵਨ ਪੜ੍ਹ ਕੇ ਵੇਖੋ। ਦੁੱਖ ਬਹੁਤ ਵੱਡਾ ਹੁੰਦਾ, ਘੱਟ ਛੋਟਾ ਨਹੀਂ। ਮੈਂ ਬੇਨਤੀ ਫਿਰ ਕਰ ਰਿਹਾ, ਸਭ ਨੂੰ ਦੁੱਖ ਹੁੰਦਾ ਹੈ। ਜਿਸ ਦਿਨ ਵੀਰ ਦਾ ਸੰਸਕਾਰ ਹੋਇਆ ਸੀ, ਮੈਂ ਵੇਖਦਾ ਸੀ ਸਮਾਜ ਆ ਪਿੰਡ ਦੇ ਜਿੰਨੇ ਬਜ਼ੁਰਗ ਸੀ, ਦੀਆਂ ਬੜਿਆਂ ਦੀਆਂ ਅੱਖਾਂ 'ਚ ਹੰਝੂ ਮੈਂ ਵੇਖਦਾ ਸੀ, ਬਜ਼ੁਰਗਾਂ ਦੀਆਂ ਅੱਖਾਂ 'ਚ। ਇੱਥੋਂ ਤੱਕ ਜਿਵੇਂ ਜਿਵੇਂ ਵੀਰ ਬਾਰੇ ਸੁਣਿਆ ਸੀ ਪਿੰਡ ਨੇ, ਜਿਹੜੇ ਹਿਸਾਬ ਨਾਲ ਉਸ ਦਿਨ ਸੰਸਕਾਰ ਵਾਲੇ ਦਿਨ ਮੈਂ ਪਿੰਡ ਦਾ ਇਕੱਠ ਵੇਖਿਆ, ਭਾਵੇਂ ਤੁਹਾਡਾ ਪਿੰਡ ਬਹੁਤਾ ਵੱਡਾ ਨਹੀਂ, ਇਕੱਠ ਜਿਹੜਾ ਸੀ ਉਹ ਬੋਲਦਾ ਸੀ ਪਿਆਰ ਭਾਈ ਮਨਜੀਤ ਸਿੰਘ ਦਾ। ਜਿਹੜਾ ਇਕੱਠ ਸੀ ਇੱਕ ਪਿਆਰ ਹੁੰਦਾ ਹੈ, ਉਹ ਪਿਆਰ ਬੋਲਦਾ ਸੀ ਪਿਆਰ। ਉਹਨਾਂ ਦੀ ਯਾਦ ਵਿੱਚ ਆਪਾਂ ਇਹ ਪ੍ਰੋਗਰਾਮ ਰੱਖਿਆ ਹੈ, ਤਾਂ ਕਰਕੇ ਇਹਨੂੰ ਪੂਰੇ ਢੰਗ ਨਾਲ ਨਿਭਾਓ ਤੁਸੀਂ, ਗੁਰੂ ਦੀਆਂ ਗੱਲਾਂ ਸੁਣੋ। ਮੈਂ ਕਲਗੀਆਂ ਵਾਲੇ ਦਾ ਇਤਿਹਾਸ ਤਾਂ ਸ਼ੁਰੂ ਕੀਤਾ, ਮੈਂ ਵੈਸੇ ਸ਼ਬਦ ਵਿਚਾਰ ਹੋਰ ਕਰਨੀ ਸੀ, ਪਰ ਇਹ ਹੌਸਲਾ ਦਿੰਦਾ ਇਤਿਹਾਸ ਸਾਨੂੰ। ਮੈਂ ਬੇਨਤੀ ਕਰ ਰਿਹਾ ਸੀ, ਕੋਈ ਕਹਿੰਦਾ ਮੈਂ।